ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਜੀ? ਅੱਜ ਦੀ ਜਿਹੜੀ ਵੀਡੀਓ ਆਪਾਂ ਬਣਾਉਣ ਲੱਗੇ ਹਾਂ ਜੀ, ਉਹ ਹੈਗੇ ਜੀ ਆਪਣਾ ਹੋਮ ਲੋਨ, ਵੀ ਮਤਲਬ ਜਿਹੜਾ ਆਪਾਂ ਘਰ ਦੇ ਲਈ ਲੋਨ ਲੈਂਦੇ ਆ, ਉਹ ਕਿੰਨੇ ਪ੍ਰਕਾਰ ਦਾ ਹੁੰਦਾ ਹੈ ਤੇ ਆਪਣਾ ਜਿਹੜਾ ਲੋਨ ਲੈਣ ਲੱਗੇ ਆ, ਆਪਾਂ ਨੂੰ ਕੀ ਦੇਖਣਾ ਚਾਹੀਦਾ ਹੈ, ਕੀ ਕੁਝ ਨਹੀਂ ਦੇਖਣਾ ਚਾਹੀਦਾ। ਤੇ ਜਿਹੜੇ ਵੀਰ ਕਈ ਵਾਰ ਕਹਿੰਦੇ ਨੇ ਕਿ ਅਸੀਂ ਹੋਮ ਲੋਨ ਕਰਾਉਣਾ ਹੈ, ਉਹਨਾਂ ਨੂੰ ਹੋਮ ਲੋਨ ਕਰਾਉਣ ਤੋਂ ਪਹਿਲਾਂ ਇਹ ਪਤਾ ਹੋਣਾ ਚਾਹੀਦਾ ਕਿ ਇਹਨੂੰ ਹੋਮ ਲੋਨ ਦੇ ਵਿੱਚ ਕਿਹੜਾ ਲੋਨ ਸਭ ਤੋਂ ਫਾਇਦੇਮੰਦ ਰਹੂਗਾ। ਹੋਮ ਲੋਨ ਦੇ ਬਹੁਤ ਸਾਰੇ ਪ੍ਰੋਡਕਟ ਹੁੰਦੇ ਨੇ, ਜਾਂ ਲ- ਤੁਸੀਂ ਆਪਾਂ ਪੰਜਾਬੀ ਦੇ ਵਿੱਚ ਕਹਿ ਦਿੰਦੇ ਆ ਕਿ ਹੋਮ ਲੋਨ ਦੀਆਂ ਬਹੁਤ ਸਾਰੀਆਂ ਕਿਸਮਾਂ ਹੁੰਦੀਆਂ ਨੇ। ਕਿਸਮਾਂ ਮੈਂਨੇ ਇੱਥੇ ਲਿਖ ਰੱਖੀਆਂ ਨੇਗੀਆਂ, ਮੈਂ ਤੁਹਾਨੂੰ ਕੱਲੀ ਕੱਲੀ ਦੀ ਪੂਰੀ ਜਾਣਕਾਰੀ ਦਊਂਗਾ। ਵੀਡੀਓ ਉਹਨਾਂ ਵੀਰਾਂ ਦੇ ਲਈ ਖਾਸ ਕਰ ਸਪੈਸ਼ਲ ਹੈ ਜਿਨ੍ਹਾਂ ਨੇ ਹੋਮ ਲੋਨ ਲੈ ਵੀ ਰੱਖਿਆ ਹੈ ਤੇ ਜਾਂ ਹੋਮ ਲੋਨ ਬਾਰੇ ਲੈਣ ਦੀ ਸੋਚ ਰਹੇ ਨੇ। ਸਭ ਅੱਜ ਦੀ ਵੀਡੀਓ ਦੇ ਵਿੱਚ ਹੋਮ ਲੋਨ ਕੱਲਾ ਕਵਰ ਨਹੀਂ ਕਰਾਂਗੇ। ਆਉਣ ਵਾਲੀਆਂ ਸਾਰੀਆਂ ਵੀਡੀਓ ਦੇ ਵਿੱਚ ਆਪਾਂ ਜਿੰਨੇ ਵੀ ਤਰ੍ਹਾਂ ਦੇ ਲੋਨ ਨੇ, ਭਾਵੇਂ ਕੋਈ ਬਿਲਡਿੰਗ ਲੋਨ ਹੈ, ਭਾਵੇਂ ਕੋਈ ਬਿਜ਼ਨਸ ਲੋਨ ਹੈ, ਭਾਵੇਂ ਕੋਈ ਸਟੱਡੀ ਲੋਨ ਹੈ, ਭਾਵੇਂ ਕੋਈ ਪਰਸਨਲ ਲੋਨ ਹੈ, ਕਿਸੇ ਵੀ ਤਰ੍ਹਾਂ ਦਾ ਲੋਨ ਹੈ, ਸਾਰਿਆਂ ਦੀ ਪ੍ਰੋਪਰ ਜਾਣਕਾਰੀ ਦਵਾਂਗੇ ਆਪਾਂ ਇਸ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਹੋਮ ਲੋਨ ਡਿਸਕਸ਼ਨ ਕਰਨ ਜਾ ਰਹੇ ਹਾਂਗੇ ਵੀ ਕੀ ਹੁੰਦਾ, ਕੀ ਨਹੀਂ ਹੁੰਦਾ ਤੇ ਕਿਹੜਾ। ਤੇ ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਦਾ, ਜਿੰਨੇ ਵੀ ਤਰ੍ਹਾਂ ਦੇ ਲੋਨ ਨੇ ਹੁਣ ਤੱਕ ਦੇ, ਸਭ ਤੋਂ ਸਸਤਾ ਲੋਨ ਮੰਨਿਆ ਜਾਂਦਾ ਜੀ ਹੋਮ ਲੋਨ। ਜੇ ਤੁਸੀਂ ਬਾਈ ਚਾਂਸ ਪਰਸਨਲ ਲੋਨ ਲੈਣ ਦੀ ਵੀ ਸੋਚ ਰਹੇ ਹੋ, ਤਾਂ ਮੈਂ ਤੁਹਾਨੂੰ ਇੱਕ ਚੰਗੀ ਸਲਾਹ ਦਊਂਗਾ ਕਿ ਤੁਸੀਂ ਪਹਿਲਾਂ ਇੱਕ ਵਾਰੀ ਆਹ ਵੀਡੀਓ ਦੇਖ ਲਓ, ਉਸ ਤੋਂ ਬਾਅਦ ਤੁਹਾਨੂੰ ਫਰਕ ਪਤਾ ਲੱਗ ਜਾਊਗਾ ਕਿ ਇਹ ਸਸਤਾ ਹੈ ਜਾਂ ਦੂਜਾ ਸਸਤਾ ਹੈ ਤੇ ਕਿਵੇਂ ਹੈ। ਸਭ ਤੋਂ ਪਹਿਲੇ ਪੁਆਇੰਟ ਦੀ ਗੱਲ ਕਰ ਦਿਆਂਗੇ। ਸਭ ਤੋਂ ਪਹਿਲੇ ਨੰਬਰ ਤੇ ਆ ਜਾਂਦਾ ਜੀ ਆਪਣਾ ਕੰਸਟਰਕਸ਼ਨ। ਕੰਸਟਰਕਸ਼ਨ ਨੂੰ ਸੁਣ ਕੇ ਕਈ ਤਾਂ ਸਮਝ ਗਏ ਹੋਣੇ, ਇਹਦੇ ਵਿੱਚ ਜ਼ਿਆਦਾ ਕੋਈ ਦੱਸਣ ਵਾਲੀ ਚੀਜ਼ ਹੈ ਨਹੀਂ। ਮੰਨ ਕੇ ਚੱਲੋ ਆਪਾਂ ਨੇ ਮਕਾਨ ਬਣਾਉਣਾ, ਆਪਣੇ ਕੋਲ ਆਪਣਾ ਪਲਾਟ ਪਿਆ, ਆਪਣਾ ਮਕਾਨ ਬਣਾਉਣਾ ਹੈ, ਠੀਕ ਹੈ ਜੀ, ਉਹਦੇ ਉੱਤੇ ਉਹਨੂੰ ਮਕਾਨ ਬਣਾਉਣ ਦੇ ਲਈ ਲੋਨ ਮਿਲ ਜੂਗਾ। ਕੰਸਟਰਕਸ਼ਨ ਲੋਨ ਦੇ ਵਿੱਚ ਹੁੰਦਾ ਕੀ ਹੈ? ਜਿਹੜੀਆਂ ਤੁਹਾਨੂੰ ਪੈਸਾ ਮਿਲੂਗਾ, ਉਹ ਤੁਹਾਨੂੰ ਮਿਲੂਗਾ ਕਿਸ਼ਤਾਂ ਦੇ ਹਿਸਾਬ ਨਾਲ ਜੀ, ਠੀਕ ਹੈ। ਕਿਸ਼ਤਾਂ ਦੇ ਵਿੱਚ ਮੰਨ ਕੇ ਚੱਲੋ ਪਹਿਲਾਂ ਤੁਹਾਨੂੰ ਨਿਉਆਂ ਭਰ ਲਈਆਂ, ਪਹਿਲਾਂ ਪੱਲੋਂ ਪੈਸੇ ਲਾਉਣੇ ਪੈਂਦੇ ਨੇ, ਠੀਕ ਹੈ, ਮੰਨ ਕੇ ਚੱਲੋ ਆਪਦੀ ਜੇਬ ਦੇ ਵਿੱਚੋਂ। ਮੰਨ ਕੇ ਚੱਲੋ ਤੁਹਾਨੂੰ ਨਿਉਆਂ ਕੱਢ ਲਈਆਂ, ਨਿਉਆਂ ਤੋਂ ਬਾਅਦ ਆਪਣਾ ਇੱਕ ਟੈਕਨੀਕਲ ਦਾ ਬੰਦਾ ਹੁੰਦਾ ਜਿਹੜਾ ਆ ਕੇ ਜਗ੍ਹਾ ਤੇ ਚੈੱਕ ਕਰੂਗਾ, ਫੋਟੋਆਂ ਕਲਿੱਕ ਕਰੂਗਾ, ਤੁਹਾਨੂੰ ਨਿਉਆਂ ਦੇ ਹਿਸਾਬ ਦੇ ਨਾਲ ਦਸ ਪਰਸੈਂਟ ਵੀਹ ਪਰਸੈਂਟ ਪੇਮੈਂਟ ਪਾ ਦੂਗਾ। ਉਦੋਂ ਬਾਅਦ ਕੰਧਾਂ ਨਿਕਲਦੀਆਂ ਨੇ, ਦੂਜੀ ਕਿਸ਼ਤ ਕੰਧਾਂ ਤੱਕ ਆ ਜਾਂਦੀ ਹੈ, ਤੀਜੀ ਕਿਸ਼ਤ ਲੈਂਟਰ ਤੱਕ ਆ ਜਾਂਦੀ ਹੈ। ਮਤਲਬ ਐਵੇਂ ਜਿਵੇਂ ਜਿਵੇਂ ਆਪਣਾ ਕੰਮ ਹੁੰਦਾ ਜਾਊਗਾ, ਪੈਸਾ ਆਪਾਂ ਨੂੰ ਬੈਂਕ ਵੱਲੋਂ ਮਿਲੀ ਜਾਊਗਾ। ਹੋਮ ਲੋਨ ਮੈਂ ਸਸਤਾ ਕਾਹਤੋਂ ਕਹਿੰਦਾ? ਜਿਹੜਾ ਇਹਦਾ ਰੇਟ ਆਫ ਇੰਟਰਸਟ ਹੈ, ਜਿਹਨੂੰ ਆਪਾਂ ਵਿਆਜ ਕਹਿ ਦਿੰਦੇ ਆ, ਉਹ ਆਪਣਾ ਸ਼ੁਰੂ ਹੋ ਜਾਂਦਾ ਜੀ ਛੇ ਪਰਸੈਂਟ ਤੋਂ, ਠੀਕ ਹੈ, ਤੇ ਇਹ ਵੱਧ ਤੋਂ ਵੱਧ ਚਲਾ ਜਾਊਗਾ ਜੀ ਤੇਰਾਂ ਜਾਂ ਚੌਦਾਂ ਪਰਸੈਂਟ। ਹੁਣ ਤੁਸੀਂ ਕਹੋਗੇ ਕਿ ਯਾਰ ਇਹ ਪਰਸੈਂਟੇਜ ਨੂੰ ਅਸੀਂ ਪੈਸਿਆਂ 'ਚ ਕਿਵੇਂ ਬਦਲੀਏ? ਇਹਦੀ ਵੀ ਆਪਾਂ ਇੱਕ ਅਲੱਗ ਤੋਂ ਵੀਡੀਓ ਬਣਾਵਾਂਗੇ, ਤਾਂ ਜੋ ਤੁਹਾਨੂੰ ਨਾ ਕੋਈ ਬੈਂਕ ਵਾਲਾ ਜਾਂ ਕੋਈ ਹੋਰ ਪ੍ਰਾਈਵੇਟ ਕੰਪਨੀ ਵਾਲਾ ਤੁਹਾਡੇ ਨਾਲ ਕੋਈ ਧੋਖਾ ਨਾ ਕਰ ਸਕੇ। ਤੁਸੀਂ ਖੁਦ ਆਪਦੇ ਘਰੇ ਆਪਦੇ ਮੋਬਾਈਲ ਫੋਨ ਤੋਂ ਆਹ ਪਰਸੈਂਟੇਜ ਨੂੰ ਅਸੀਂ ਪੈਸਿਆਂ ਦੇ ਵਿੱਚ ਕਿਵੇਂ ਬਦਲਾਂਗੇ, ਉਹਦੀ ਵੀਡੀਓ ਵੀ ਆਪਾਂ ਅਲੱਗ ਤੋਂ ਬਣਾ ਦਾਂਗੇ। ਪਰ ਮੈਂ ਤੁਹਾਨੂੰ ਇੱਕ ਆਈਡੀਆ ਦੇ ਦਿੰਦਾ, ਸਾਢੇ ਬਾਰਾਂ ਪਰਸੈਂਟ ਤੇ, ਠੀਕ ਹੈ, ਬਾਰਾਂ ਪੁਆਇੰਟ ਪੰਜਾਹ ਤੇ ਇੱਕ ਰੁਪਿਆ ਬਣਦਾ ਹੈ।
ਠੀਕ ਹੈ, ਇੱਕ ਰੁਪਿਆ, ਸਾਢੇ ਬਾਰਾਂ ਤੇ ਇੱਕ ਰੁਪਿਆ ਬਣਦਾ। ਇਹ ਚੀਜ਼ ਹਮੇਸ਼ਾ ਧਿਆਨ ਦੇ ਵਿੱਚ ਰੱਖ ਲਿਓ, ਸਾਢੇ ਬਾਰਾਂ ਪਰਸੈਂਟ ਤੇ ਇੱਕ ਰੁਪਿਆ ਬਣਦਾ ਹੁੰਦਾ। ਪਹਿਲੀ ਪਤਾ ਲੱਗ ਗਈ ਤੁਹਾਨੂੰ, ਕੰਸਟਰਕਸ਼ਨ ਦੇ ਵਿੱਚ ਕਿਸ਼ਤਾਂ 'ਚ ਪੈਸਾ ਮਿਲੂਗਾ। ਦੂਜੇ ਨੰਬਰ ਤੇ ਆ ਜਾਂਦਾ ਜੀ ਇਕੱਲਾ ਪਲਾਟ ਪਰਚੇਜ਼। ਆਪਾਂ ਨੇ ਸ਼ਹਿਰ ਹੈ ਚਾਹੇ ਭਾਵੇਂ ਪਿੰਡ ਹੈ, ਆਪਾਂ ਨੇ ਪਲਾਟ ਖਰੀਦਣਾ, ਇਹ ਹੋਮ ਲੋਨ ਦੇ ਵਿੱਚ ਆ ਜਾਂਦਾ ਇਹ ਵੀ। ਇਸ ਦੇ ਨਾਲ ਨਾਲ ਪਲਾਟ ਪਰਚੇਜ਼ ਪਲੱਸ ਕੰਸਟਰਕਸ਼ਨ, ਆਪਾਂ ਨੇ ਆਪਾਂ ਕੰਮ ਧੰਦਾ ਕਰ ਰਹੇ ਹਾਂ, ਆਪਾਂ ਸੋਚ ਰਹੇ ਹਾਂ ਯਾਰ ਪਲਾਟ ਵੀ ਮਿਲ ਜੇ, ਉਸ ਤੋਂ ਬਾਅਦ ਉਹਨੂੰ ਬਣਾਉਣਾ ਵੀ, ਉਹਦੇ ਲਈ ਪੈਸਾ ਮਿਲ ਜੇ। ਇਹਦੇ ਵਿੱਚ ਤੁਹਾਨੂੰ ਦੋ ਤਰ੍ਹਾਂ ਨਾਲ ਲੋਨ ਮਿਲੂਗਾ। ਪਲਾਟ ਪਰਚੇਜ਼ ਲਈ ਤੁਹਾਨੂੰ ਬਿਆਨਾ ਕਰਨਾ ਪਊਗਾ ਆਪਣੇ ਪਲਾਟ ਦਾ, ਬਿਆਨੇ ਦੇ ਸਿਰ ਤੇ ਤੁਹਾਨੂੰ ਪਲਾਟ ਪਰਚੇਜ਼ ਦਾ ਲੋਨ ਮਿਲ ਜੂਗਾ। ਇਹਦੇ ਵਿੱਚ ਦੋ ਚੈੱਕ ਬਣਦੇ ਹੁੰਦੇ ਨੇ ਜੀ ਦੋ ਪਾਰਟੀਆਂ ਦੇ, ਇੱਕ ਤੁਹਾਡੇ ਨਾਮ ਤੇ ਬਣੂਗਾ, ਇੱਕ ਦੂਜੇ ਨਾਮ ਤੇ। ਪੰਜਾਹ ਪੰਜਾਹ ਪਰਸੈਂਟ ਦੇ ਚੈੱਕ ਬਣ ਜਾਂਦੇ ਨੇ। ਉਹ ਤਾਂ ਬਣਾਉਂਦੇ ਨੇ ਕਿ ਕੋਈ ਕੱਲ੍ਹ ਨੂੰ ਕੋਈ ਧੋਖਾਧੜੀ ਵਾਲਾ ਕੰਮ ਨਾ ਹੋ ਜੇ, ਤਾਂ ਕਰਕੇ, ਕਿਉਂਕਿ ਸਿੰਗਲ ਬੰਦੇ ਤੇ ਚੈੱਕ ਨਹੀਂ ਬਣਾ ਕੇ ਦਿੰਦੇ। ਪੰਜਾਹ ਪਰਸੈਂਟ ਦੀ ਪੇਮੈਂਟ, ਮੰਨ ਕੇ ਚਲੋ ਤੁਹਾਡੇ ਪਲਾਟ ਦੀ ਰਜਿਸਟਰੀ ਹੋ ਗਈ ਹੋਣ ਤੋਂ ਬਾਅਦ ਜਾਂ ਹੁਣ ਜਿੱਦੇ ਹੋ ਗਈ, ਸੇਮ ਡੇ ਹੀ ਤੁਹਾਨੂੰ ਦੋ ਚੈੱਕ ਪ੍ਰੋਵਾਈਡ ਕਰੇ ਜਾਣਗੇ। ਇੱਕ ਬੈਂਕ ਵਾਲਾ ਬੰਦਾ ਹਮੇਸ਼ਾ ਨਾਲ ਆਊਗਾ ਜਦੋਂ ਤੁਹਾਡੇ ਪਲਾਟ ਦੀ ਰਜਿਸਟਰੀ ਹੋਊਗੀ। ਇੱਕ ਚੈੱਕ ਉਹ ਤੁਹਾਨੂੰ ਦਊਗਾ, ਇੱਕ ਚੈੱਕ ਦਊਗਾ ਜਿਹਦੇ ਨਾਮ ਤੇ ਪਲਾਟ ਹੈਗਾ ਸੀ, ਤੁਹਾਨੂੰ ਵੇਚਤਾ। ਬਾਕੀ ਦੀ ਪੰਜਾਹ ਪਰਸੈਂਟ ਪੇਮੈਂਟ ਤੁਸੀਂ ਆਪਦੇ ਅਕਾਊਂਟ ਦੇ ਰਾਹੀਂ ਅਗਲੇ ਨੂੰ ਸੈਂਡ ਕਰੋਗੇ, ਠੀਕ ਹੈ। ਉਸ ਤੋਂ ਬਾਅਦ ਬਣਾਉਣ ਲਈ, ਉਸ ਦੇ ਉੱਪਰ ਬਣਾਉਣ ਲਈ ਸੇਮ ਉਹੀ ਪ੍ਰੋਸੈਸ ਹੋਊਗਾ, ਨਿਉਆਂ, ਕੰਧਾਂ, ਲੈਂਟਰ ਤੇ ਉਸ ਤੋਂ ਬਾਅਦ ਦੇ ਵਿੱਚ, ਠੀਕ ਹੈ। ਚੌਥੇ ਨੰਬਰ ਤੇ ਆ ਗਿਆ ਰੀਬਿਲਟ ਲੋਨ। ਇਹਦੇ ਬਾਰੇ ਕਈਆਂ ਨੇ ਸੁਣਿਆ ਵੀ ਹੋਊਗਾ, ਕਈਆਂ ਨੇ ਨਹੀਂ ਸੁਣਿਆ ਹੋਊਗਾ। ਮੰਨ ਕੇ ਚਲੋ ਆਪਣਾ ਘਰ ਹੈਗਾ ਸੀ, ਹੈਗਾ ਆਲਰੇਡੀ ਹੈਗਾ, ਆਪਾਂ ਨੇ ਇਹਨੂੰ ਢਾਹ ਕੇ ਦੁਬਾਰਾ ਬਣਾਉਣਾ। ਇਹਦੇ ਵਿੱਚ ਕੀ ਹੋਊਗਾ, ਜਦੋਂ ਤੁਸੀਂ ਆਪਣਾ ਮਕਾਨ ਢਾਹ ਦੋਗੇ ਤਾਂ ਤੁਹਾਨੂੰ ਦੋ ਚੈੱਕ ਪ੍ਰੋਵਾਈਡ ਕਰੇ ਜਾਣਗੇ ਰੀਬਿਲਡ ਦੇ ਵਿੱਚ। ਇੱਕ ਤਾਂ ਤੁਹਾਨੂੰ ਢਾਣ ਤੇ ਹੀ ਮਿਲ ਜੂਗਾ, ਮਤਲਬ ਕੰਸਟਰਕਸ਼ਨ ਵਾਲਾ ਕੰਮ ਨਹੀਂ ਹੁੰਦਾ ਇਹਦੇ ਵਿੱਚ। ਜਿਹੜਾ ਤੁਸੀਂ ਘਰ ਬਣਿਆ ਬਣਾਇਆ ਜਦੋਂ ਤੁਸੀਂ ਉਹਨੂੰ ਗੇਰ ਦੋਗੇ, ਇਨਸਪੈਕਸ਼ਨ ਵਾਲਾ ਬੰਦਾ ਆਊਗਾ, ਚੈੱਕ ਕਰੂਗਾ ਤੇ ਤੁਹਾਨੂੰ ਪੰਜਾਹ ਪਰਸੈਂਟ ਦਾ ਚੈੱਕ ਪਹਿਲਾਂ ਹੀ ਦੇ ਜੂਗਾ ਉਹ, ਠੀਕ ਹੈ। ਮੰਨ ਕੇ ਚਲੋ ਤੁਸੀਂ ਦਸ ਲੱਖ ਦਾ ਲੋਨ ਹੈ, ਤੁਹਾਨੂੰ ਘਰ ਢਾਣ ਤੇ ਹੀ ਪੰਜ ਲੱਖ ਰੁਪਏ ਦਾ ਚੈੱਕ ਮਿਲ ਜੂਗਾ। ਉਸ ਤੋਂ ਬਾਅਦ ਲੈਂਟਰ ਤੋਂ ਬਾਅਦ ਪੰਜ ਲੱਖ ਰੁਪਇਆ ਹੋਰ ਮਿਲ ਜਾਣਾ, ਠੀਕ ਹੈ। ਦੋ ਕਿਸ਼ਤਾਂ ਦੇ ਵਿੱਚ ਆਣਾ। ਰਿਪੇਅਰ ਦੀ ਲੋਨ, ਰਿਪੇਅਰ ਤੁਸੀਂ ਸਮਝੋਗੇ, ਘਰੇ ਤੁਸੀਂ ਥੋੜ੍ਹਾ ਬਹੁਤਾ ਕੰਮ ਕਰਾਉਣਾ, ਫਰਸ਼ ਲਵਾਉਣੇ ਨੇ, ਛੱਤਾਂ, ਕੰਧਾਂ ਕੁੰਧਾਂ ਪਲਾਸਟਰ, ਹੋਰ ਕੰਮ ਕਰਾਉਣਾ, ਉਹਦੇ ਇਹ ਚੀਜ਼ ਵੀ ਆ ਜਾਂਦੀ ਆ ਹੋਮ ਲੋਨ ਦੇ ਵਿੱਚ। ਅੰਡਰ ਕੰਸਟਰਕਸ਼ਨ, ਮੰਨ ਕੇ ਚੱਲੋ ਕਈ ਵਾਰ ਕੀ ਹੁੰਦਾ, ਆਪਣੇ ਬਹੁਤੇ ਵੀਰ ਪਿੰਡਾਂ ਦੇ ਵਿੱਚ ਖਾਸ ਕਰਕੇ ਕਰਦੇ ਨੇ, ਜਿੰਨਾ ਕੁ ਪੈਸਾ ਆਈ ਜਾਂਦਾ ਓਨਾ ਘਰਾਂ ਤੇ ਲਾਈ ਜਾਂਦੇ ਹੁੰਦੇ ਆ, ਹਨਾ। ਮੰਨ ਕੇ ਚੱਲੋ ਕੰਧਾਂ ਖੜੀਆਂ ਕਰੇ, ਲੈਂਟਰ ਪਾ ਲਿਆ, ਫਰਸ਼ ਨਹੀਂ ਲੱਗਿਆ, ਕੰਧਾਂ ਤੇ ਪਲਾਸਟਰ ਨਹੀਂ ਹੋਇਆ। ਹੁਣ ਤੁਸੀਂ ਕਹੋਗੇ ਯਾਰ ਇਹ ਬੈਂਕ ਖਰਾ ਤੇ ਲੋਨ ਦਊ ਕਿ ਨਹੀਂ ਦਊਗੇ? ਉਹਦੇ ਵਿੱਚ ਵੀ ਲੋਨ ਹੋ ਜਾਂਦਾ ਹੋਮ ਲੋਨ ਦਾ। ਇਹ ਇੱਕ ਲਾ ਲਓ ਕਿਸਮ ਹੈ, ਅੰਡਰ ਕੰਸਟਰਕਸ਼ਨ ਲੋਨ ਕਹਿ ਦਿੰਦੇ ਆ। ਉਹਦੇ ਵਿੱਚ ਜਿੰਨਾ ਤੁਹਾਡਾ ਘਰ ਬਣਿਆ ਹੋਇਆ, ਉਹ ਤੇ ਤੁਹਾਡਾ ਜਿੰਨਾ ਖਰਚਾ ਆਇਆ ਹੋਇਆ, ਉਹਦੇ ਹਿਸਾਬ ਦੇ ਨਾਲ ਤੁਹਾਨੂੰ ਲੋਨ ਮਿਲ ਜਾਊਗਾ, ਠੀਕ ਹੈ ਜੀ। ਇੱਕ ਇੰਸਟਾਲਮੈਂਟ ਦੇ ਵਿੱਚ ਹੀ ਤੁਹਾਡਾ ਸਾਰਾ ਪੈਸਾ ਕਵਰ ਹੋ ਜਾਊਗਾ, ਤੁਸੀਂ ਉਹ ਪੈਸੇ ਦੇ ਨਾਲ ਆਪਣੇ ਸਾਰੇ ਘਰ ਦਾ ਕੰਮ ਕਰ ਸਕਦੇ ਹੋ। ਇਹਦੇ ਵਿੱਚ ਤੁਹਾਨੂੰ ਕਿਸ਼ਤਾਂ ਲੈਣ ਦੀ ਲੋੜ ਨਹੀਂ ਹੁੰਦੀ, ਮਤਲਬ ਕਿਸ਼ਤਾਂ ਦੇ ਵਿੱਚ ਪੈਸਾ ਨਹੀਂ ਆਉਂਦਾ ਹੁੰਦਾ, ਇੱਕ ਵਾਰ 'ਚ ਪੈਸਾ ਆਉਂਦਾ ਹੁੰਦਾ। ਚੌ ਲਾਸਟ ਨੰਬਰ ਰਹਿ ਗਿਆ ਜੀ ਆਪਣਾ ਪਰਚੇਜ਼। ਭਾਵੇਂ ਤੁਸੀਂ ਪਲਾਟ ਖਰੀਦਣਾ, ਭਾਵੇਂ ਤੁਸੀਂ ਬਣਿਆ ਬਣਾਇਆ ਮਕਾਨ ਖਰੀਦਣਾ। ਤੇ ਇੱਕ ਚੀਜ਼ ਹੋਰ ਹੈ ਜੀ ਰੀਫਾਈਨਾਂਸ, ਠੀਕ ਹੈ। ਤੇ ਸਭ ਸਭ ਤੋਂ ਵਧੀਆ ਜਿਹੜੀ ਆਪਣੀ ਕਿਸਮ ਹੁੰਦੀ ਹੈ, ਉਰੇ ਲਿਖ ਦਿੰਦਾ ਜੀ ਮੈਂ, ਤੁਹਾਨੂੰ ਸਮਝ ਆ ਜਾਊਗਾ। ਰੀਫਾਈਨਾਂਸ, ਇਹ ਚੀਜ਼ ਸਭ ਤੋਂ ਜ਼ਿਆਦਾ ਬੰਦੇ ਇਸਤੇਮਾਲ ਕਰਦੇ ਨੇ। ਸੋਚ ਰਹੇ ਯਾਰ ਰੀਫਾਈਨਾਂਸ ਕੀ ਚੀਜ਼ ਹੈ? ਮੰਨ ਕੇ ਚਲੋ ਤੁਸੀਂ ਕੋਈ ਕੰਮਕਾਰ ਤੋਰਨਾ ਜਾਂ ਤੁਹਾਨੂੰ ਪਰਸਨਲ ਪੈਸੇ ਦੀ ਲੋੜ ਹੈ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕਿ ਕਈ ਵਾਰ ਪਰਸਨਲ ਲੈਣਾ ਯਾਰ ਆਪਣਾ ਖੁਦ ਦੇ ਲਈ ਹੈ, ਪਰ ਪਰਸਨਲ ਪੈਂਦਾ ਮਿੱਤਰੋ ਮਹਿੰਗਾ। ਹੁਣ ਤੁਸੀਂ ਕਰਨਾ ਕੀ ਹੈ? ਤੁਹਾਡੇ ਕੋਲ ਘਰ ਹੈਗਾ, ਤੁਹਾਡੇ ਨਾਮ ਤੇ ਪ੍ਰਾਪਰਟੀ ਹੈ, ਪੇਪਰ ਸਾਰਾ ਕੁਝ ਓਕੇ ਹੈ, ਹਨਾ, ਤੁਹਾਡਾ ਕਾਰੋਬਾਰ, ਤੁਹਾਡੀ ਇਨਕਮ ਸੋਰਸ ਵਧੀਆ ਹੈ, ਤੁਸੀਂ ਲੋਨ ਕਰਾਉਣਾ ਹੈ, ਤਾਂ ਮੈਂ ਤੁਹਾਨੂੰ ਸਲਾਹ ਦੂੰਗਾ ਕਿ ਤੁਸੀਂ ਹੋਮ ਲੋਨ ਦੇ ਵਿੱਚ ਪ੍ਰੋਡਕਟ ਇੱਕ ਰੀਫਾਈਨਾਂਸ ਲੈਣਾ, ਤਾਂ ਇਹਦਾ ਵਿਆਜ ਲੱਗੂਗਾ ਜਿੰਨਾ ਹੋਮ ਲੋਨ ਦਾ ਉਨਾ ਹੀ, ਵੱਧ ਨਹੀਂ ਲੱਗਦਾ, ਜਿੰਨਾ ਚੱਲ ਰਿਹਾ ਹੋਊਗਾ। ਉਦੋਂ ਬਾਅਦ ਤੁਹਾਡੀ ਪ੍ਰੋਫਾਈਲ ਦੇਖ ਕੇ, ਤੁਹਾਡਾ ਸਿਬਲ ਸਕੋਰ ਦੇਖ ਕੇ, ਠੀਕ ਹੈ, ਜੋ ਮਤਲਬ ਇਹਦੇ ਵਿੱਚ ਘੱਟੋ ਘੱਟ ਹੀ ਹੁੰਦਾ ਵਿਆਜ। ਰੀਫਾਈਨਾਂਸ ਦੇ ਵਿੱਚ ਕੀ ਹੁੰਦਾ ਹੈ? ਤੁਹਾਡੇ ਘਰ ਦੀ ਵੈਲਿਊਏਸ਼ਨ ਪੈਂਦੀ ਹੁੰਦੀ ਹੈ। ਮੰਨ ਕੇ ਚਲੋ ਤੁਹਾਡਾ ਘਰ ਹੈਗਾ ਜੀ ਪੰਦਰਾਂ ਲੱਖ ਦਾ, ਵੈਲਿਊਏਸ਼ਨ ਵਾਲਾ ਆਇਆ, ਤੁਸੀਂ ਕਹਿਣਾ ਕੀ ਹੈ ਬੈਂਕ ਨੂੰ ਕਿ ਮੈਨੇ ਰੀਫਾਈਨਾਂਸ ਕਰਵਾਉਣਾ ਜੀ। ਰੀਫਾਈਨਾਂਸ ਦੇ ਵਿੱਚ ਕੀ ਹੈਗਾ? ਬੈਂਕ ਤੁਹਾਨੂੰ ਪੈਸਾ ਦੇਊਗੀ, ਉਹ ਪੈਸਾ ਤੁਸੀਂ ਆਪਣੇ ਪਰਸਨਲ ਯੂਜ਼ ਲਈ ਕਰ ਸਕਦੇ ਹੋ, ਉਹ ਪੈਸੇ ਨਾਲ ਤੁਸੀਂ ਕੁਝ ਵੀ ਕਰ ਸਕਦੇ ਹੋ, ਤੁਹਾਨੂੰ ਕੋਈ ਟੋਕ ਟਕਈਆ ਨਹੀਂ ਕਰੂਗਾ। ਰੀਫਾਈਨਾਂਸ ਦਾ ਮਤਲਬ ਇਹ ਹੁੰਦਾ। ਇਹਦਾ ਕਰਨ ਦਾ ਮਤਲਬ ਕੀ ਹੋਊਗਾ? ਤੁਹਾਡਾ ਬੈਂਕ ਵਾਲਾ ਬੰਦਾ ਆਊਗਾ, ਘਰ ਦੀ ਜਾਣ ਪਛਾਣ ਕਰੂਗਾ, ਆਪਣੀ ਟੈਕਨੀਕਲ ਵਾਲਾ ਬੰਦਾ ਵੈਲਿਊਏਸ਼ਨ ਚੈੱਕ ਕਰੂਗਾ ਕਿ ਹਾਂ ਉਹਦੇ ਵਿੱਚ ਜ਼ਮੀਨ ਦੀ ਵੈਲਿਊ ਕਿੰਨੀ ਹੈ ਆਪਣੀ, ਮਤਲਬ ਜਗ੍ਹਾ ਪਲਾਟ ਏਰੀਆ ਕਿੰਨਾ ਹੈ, ਉਹਦਾ ਮਾਰਕੀਟ ਰੇਟ ਕੀ ਚੱਲ ਰਿਹਾ, ਤੇ ਉਸ ਤੋਂ ਬਾਅਦ ਤੁਹਾਨੂੰ ਘਰ ਦੇ ਉੱਤੇ ਕਿੰਨਾ ਇਨਵੈਸਟ ਕੀਤਾ, ਸਾਰਾ ਜੋੜ ਮਿਲਾ ਕੇ ਉਹਦਾ ਅੱਸੀ ਤੋਂ ਨੱਬੇ ਪਰਸੈਂਟ ਤੁਹਾਨੂੰ ਪੈਸਾ ਮਿਲ ਜੂਗਾ। ਮੰਨ ਕੇ ਚਲੋ ਤੁਹਾਡੇ ਘਰ ਦਾ ਪਲਾਟ ਤੇ ਵਿੱਚੇ ਘਰ ਦੀ ਵੈਲਿਊਏਸ਼ਨ ਆਈ ਹੈ ਦਸ ਲੱਖ ਰੁਪਈਆ, ਤਾਂ ਤੁਹਾਨੂੰ ਦਸ ਲੱਖ ਪਿੱਛੇ ਅੱਠ ਲੱਖ ਹੀ ਮਿਲ ਸਕਦਾ, ਨੌ ਲੱਖ ਹੀ ਮਿਲ ਸਕਦਾ। ਉਹ ਪੈਸੇ ਨੂੰ ਤੁਸੀਂ ਆਪਣੇ ਪਰਸਨਲ ਯੂਜ਼ ਲਈ ਕਰ ਸਕਦੇ ਹੋ ਤੇ ਇਹਦਾ ਵਿਆਜ ਵੀ ਬਹੁਤ ਹੀ ਘੱਟ ਹੋਊ ਕਿਉਂਕਿ ਹੋਮ ਲੋਨ ਦਾ ਪ੍ਰੋਡਕਟ ਆ ਗਿਆ। ਹੁਣ ਕਈ ਵਾਰ ਕੀ ਹੁੰਦਾ, ਹੋਮ ਲੋਨ ਜਿੰਨੇ ਵੀ ਆਹ ਪ੍ਰੋਡਕਟ ਨੇ, ਇਹਦੇ ਵਿੱਚ ਬੈਂਕ ਦੀ ਕੰਡੀਸ਼ਨ ਹੁੰਦੀ ਹੈ। ਇਹ ਚੀਜ਼ ਸੁਣਨ ਵਾਲੀ ਹੈ, ਥੋੜ੍ਹੀ ਧਿਆਨ ਨਾਲ ਸੁਣ ਲਿਓ। ਬੈਂਕ ਕਹਿੰਦਾ ਕਿ ਤੁਹਾਡੇ ਘਰ ਦੇ ਲਵੇ ਘਰ ਹੋਣੇ ਚਾਹੀਦੇ ਨੇ, ਹਨਾ ਜੀ। ਤੇ ਤੁਸੀਂ ਕਹੋਗੇ ਯਾਰ ਮੇਰੀ ਤਾਂ ਦੁਕਾਨ ਹੈ, ਮੇਰੇ ਲਵੇ ਤਾਂ ਘਰ ਨਹੀਂ, ਮੈਂ ਦੁਕਾਨ ਦੇ ਉੱਪਰ ਘਰ ਪਾ ਰੱਖਿਆ। ਸ਼ਹਿਰਾਂ ਵਾਲਿਆਂ ਨਾਲ ਨਾ ਜਿਹੜੇ ਕਹਿੰਦੇ ਨੇ ਕਿ ਥੱਲੇ ਦੁਕਾਨ ਹੈ, ਉੱਪਰ ਮੇਰਾ ਘਰ ਪਾ ਰੱਖਿਆ, ਜਾਂ ਮੇਰਾ ਘਰ ਇਹ ਖੇਤਾਂ ਦੇ ਵਿੱਚ ਹੈ, ਜਾਂ ਮੇਰਾ ਘਰ ਇਹ ਜਗ੍ਹਾ ਤੇ ਹੈ, ਰੋਡ ਜਾਂਦੀ ਆ ਬਈ ਆਪਣੀ ਤਾਂ, ਤੇ ਮੇਰੇ ਲਵੇ ਲਾਉਣੇ ਘਰ ਤਾਂ ਹੈ ਹੀ ਨਹੀਂ। ਉੱਥੇ ਬੈਂਕ ਵਾਲੇ ਵੀ ਜਵਾਬ ਦੇ ਦੇਣਗੇ, ਪ੍ਰਾਈਵੇਟ ਕੰਪਨੀ ਵਾਲੇ ਵੀ ਜਵਾਬ ਦੇ ਦੇਣਗੇ। ਪਰ ਹਾਂ, ਉੱਥੇ ਤੁਹਾਨੂੰ ਉਹਨੂੰ ਇੱਕ ਗੱਲ ਕਹਿਣੀ ਹੈ, ਸੁਣ ਲਿਓ, ਕਿ ਮੇਰਾ ਵੀਰੇ ਲੈਪ ਲੋਨ ਕਰ ਦੇ। ਇਹ ਵੀ ਇੱਕ ਹੋਮ ਲੋਨ ਦੀ ਪ੍ਰੋਡਕਟ ਹੈ ਲੈਪ ਲੋਨ। ਇਹ ਉਹਨਾਂ ਵੀਰਾਂ ਲਈ ਹੈ ਖਾਸ ਕਰ ਲੈਪ ਲੋਨ, ਪਹਿਲੇ ਤਾਂ ਜਿਨ੍ਹਾਂ ਨੇ ਦੁਕਾਨ ਲੈਣੀ ਹੁੰਦੀ ਹੈ। ਇਹਨੂੰ ਆਪਾਂ ਫੁੱਲ ਫਾਰਮ ਗੱਲ ਕਰੀਏ, ਇਹਨੂੰ ਕਹਿੰਦੇ ਨੇ ਜੀ ਲੋਨ ਅਗੇਂਸਟ ਪ੍ਰਾਪਰਟੀ। ਇਹਦੇ ਵਿੱਚ ਸਿਰਫ ਤੁਹਾਡੇ ਕੋਲ ਪ੍ਰਾਪਰਟੀ ਤੁਹਾਡੇ ਨਾਮ ਤੇ ਹੋਣੀ ਚਾਹੀਦੀ ਹੈ ਜਾਂ ਤੁਹਾਡੇ ਕਿਸੇ ਵੀ ਫੈਮਿਲੀ ਮੈਂਬਰ ਦੇ ਨਾਮ ਤੇ ਹੋਣੀ ਚਾਹੀਦੀ ਹੈ, ਬਲੱਡ ਰਿਲੇਸ਼ਨ 'ਚ ਤੁਹਾਡੇ ਆਪਣੇ ਮਾਤਾ ਪਿਤਾ ਹੋ ਗਏ, ਠੀਕ ਹੈ, ਤੁਹਾਡੇ ਬੱਚੇ ਹੋ ਗਏ, ਤੁਹਾਡੀ ਮਿਸਿਸ ਹੋ ਗਏ, ਮਤਲਬ ਇੱਦਾਂ ਫੈਮਿਲੀ ਮੈਂਬਰ 'ਚ ਕਿਸੇ ਦੇ ਕਿਸੇ ਨਾਮ ਪ੍ਰਾਪਰਟੀ ਹੋਣੀ ਚਾਹੀਦੀ ਹੈ। ਉਹਦੇ ਵਿੱਚ ਉਹਨਾਂ ਨੇ ਇਹ ਨਹੀਂ ਦੇਖਣਾ ਵੀ ਤੁਹਾਡਾ ਘਰ ਕਿੱਥੇ ਹੈ, ਠੀਕ ਹੈ, ਲਵੇ ਘਰ ਹੈਗੇ ਨੇ ਜਾਂ ਨਹੀਂ ਹੈਗੇ, ਠੀਕ ਹੈ, ਤੁਹਾਡੀ ਦੁਕਾਨ ਹੈ, ਉੱਪਰ ਘਰ ਹੈ, ਠੀਕ ਹੈ, ਤੁਹਾਡੇ ਕੋਲ ਪ੍ਰਾਪਰਟੀ ਹੋਣੀ ਚਾਹੀਦੀ ਹੈ, ਬਸ ਗੱਲ ਖਤਮ ਇੱਥੇ ਹੁੰਦੀ ਹੈ। ਲੈਪ ਲੋਨ ਹੋ ਜਾਊਗਾ। ਲੈਪ ਲੋਨ ਦਾ ਹੋਮ ਲੋਨ ਨਾਲੋਂ ਥੋੜ੍ਹਾ ਜਿਹਾ ਵਿਆਜ ਜ਼ਿਆਦਾ ਹੋਊਗਾ। ਤੇ ਜਿੰਨਾ ਵੀਰਾਂ ਨੂੰ ਇਹ ਹੁੰਦੀ ਹੈ ਕਿ ਯਾਰ ਮੇਰਾ ਤਾਂ ਹੋਮ ਹੁਣ ਹੋਮ ਲੋਨ ਹੋਣਾ ਨਹੀਂ, ਮੇਰਾ ਘਰ ਤਾਂ ਖੇਤ 'ਚ ਆ, ਠੀਕ ਹੈ, ਹੁਣ ਉੱਥੋਂ ਚੱਲ ਪੱਕੀ ਪਹੀ ਤਾਂ ਜਾਂਦੀ ਹੈ, ਬੈਂਕ ਵਾਲੇ ਜਵਾਬ ਦੇ ਕੇ ਤੁਹਾਡਾ ਹੋਮ ਲੋਨ ਨਹੀਂ ਹੁੰਦਾ, ਪਰ ਤੁਸੀਂ ਉੱਥੋਂ ਨੂੰ ਇਹ ਗੱਲ ਕਹਿਣੀ ਕਿ ਵੀਰੇ ਮੇਰਾ ਲੈਪ ਲੋਨ ਕਰਵਾ ਦਿਓ, ਤੁਹਾਡਾ ਲੈਪ ਲੋਨ ਹੋ ਜਾਊਗਾ। ਭਾਵੇਂ ਤੁਹਾਡਾ ਖੇਤ 'ਚ ਘਰ ਹੈ, ਭਾਵੇਂ ਤੁਹਾਡਾ ਇਕੱਲਾ ਘਰ ਹੈ, ਭਾਵੇਂ ਤੁਹਾਡੇ ਕੋਲ ਸਕੂਲ ਹੈ, ਭਾਵੇਂ ਤੁਹਾਡੇ ਕੋਲ ਕੋਈ ਬਿਲਡਿੰਗ ਹੈ, ਭਾਵੇਂ ਖਾਲੀ ਪਲਾਟ ਹੈ, ਭਾਵੇਂ ਦੁਕਾਨ ਹੈ, ਲੈਪ ਲੋਨ ਇੰਨਾ ਸਾਰਿਆਂ 'ਤੇ ਹੀ ਹੋ ਜਾਂਦਾ। ਫੇਰ ਵੀ ਕਿਤੇ ਨਾ ਕਿਤੇ ਬਾਕੀ ਲੋਨਾਂ ਦੇ ਨਾਲੋਂ ਹੋਮ ਲੋਨ ਤੋਂ ਥੋੜ੍ਹਾ ਜਿਹਾ ਵਿਆਜ ਇਹਦਾ ਵੱਧ ਹੁੰਦਾ, ਠੀਕ ਹੈ। ਤੇ ਸਭ ਤੋਂ ਜਿਹੜੀ ਜ਼ਰੂਰੀ ਚੀਜ਼ ਹੁੰਦੀ ਹੈਗੀ ਸਮਝਣ ਵਾਲੀ, ਹੋਮ ਲੋਨ ਹੀ ਕਿਉਂ ਕਰਾਇਆ ਜਾਵੇ, ਆਹ ਚੀਜ਼ ਸਮਝ ਲਓ ਮਿੱਤਰੋ, ਜ਼ਿੰਦਗੀ 'ਚ ਕਦੇ ਮਾਰ ਨਹੀਂ ਖਾਓਗੇ, ਠੀਕ ਹੈ। ਜਿਹੜਾ ਹੋਮ ਲੋਨ ਹੁੰਦਾ ਇਹਦੇ ਵਿੱਚ ਆਪਣਾ ਰਿਡਿਊਸਿੰਗ ਵਿਆਜ ਹੁੰਦਾ ਹੈਗਾ, ਆਹ ਚੀਜ਼ ਸਮਝਣ ਵਾਲੀ ਹੈ, R E D U C I N G। ਮਾਫ ਕਰ ਦਿਓ, ਮੈਂ ਥੋੜ੍ਹੀ ਇੰਗਲਿਸ਼ ਦੇ ਵਰਡ ਯੂਜ਼ ਕਰ ਰਿਹਾ ਕਿਉਂਕਿ ਇਹ ਇੰਗਲਿਸ਼ ਦੇ ਵਿੱਚ ਹੀ ਬਣਦੇ ਨੇ। ਰਿਡਿਊਸਿੰਗ ਦਾ ਮਤਲਬ ਕੀ ਹੈ? ਇੱਕ ਹੁੰਦਾ ਰਿਡਿਊਸਿੰਗ ਵਿਆਜ, ਇੱਕ ਹੁੰਦਾ ਫਲੈਟ ਵਿਆਜ, ਠੀਕ ਹੈ। ਇਹਨਾਂ ਦੋਨਾਂ ਦੇ ਵਿੱਚ ਫਰਕ ਬਹੁਤ ਹੈ। ਪਹਿਲਾਂ ਤਾਂ ਹੋਮ ਲੋਨ ਜਿੰਨੇ ਵੀ ਮੈਂ ਤੁਹਾਨੂੰ ਕਿਸਮਾਂ ਦਿਖਾਈਆਂ ਨੇ, ਉਹ ਸਾਰੇ ਦੇ ਸਾਰੇ ਰਿਡਿਊਸਿੰਗ ਚ ਆ ਜਾਂਦੇ ਨੇ। ਰਿਡਿਊਸਿੰਗ ਦਾ ਮਤਲਬ ਕੀ ਹੁੰਦਾ? ਮੰਨ ਕੇ ਚੱਲੋ ਤੁਸੀਂ ਦਸ ਲੱਖ ਰੁਪਇਆ ਬੈਂਕ ਤੋਂ ਲਿੱਤਾ, ਠੀਕ ਹੈ, ਸਮਝ ਲਓ ਹੁਣ ਇਹ ਚੀਜ਼, ਇਹ ਚੀਜ਼ ਬਹੁਤ ਘੱਟ ਲੋਕ ਤੁਹਾਨੂੰ ਦੱਸਣਗੇ, ਤੁਹਾਨੂੰ ਜਾਂ ਪ੍ਰੋਪਰ ਸਮਝਾ ਸਕਣਗੇ, ਆਪਾਂ ਜਿਵੇਂ ਦੇਸੀ ਭਾਸ਼ਾ 'ਚ ਤੁਹਾਨੂੰ ਸਮਝਾ ਸਮਝਾਵਾਂਗੇ। ਦਸ ਲੱਖ ਦਾ ਲੋਨ ਦਿੱਤਾ ਤੁਹਾਨੂੰ, ਸਾਲ ਹੋ ਗਿਆ ਭਰਦੇ ਨੂੰ, ਠੀਕ ਹੈ। ਇੱਕ ਸਾਲ ਬਾਅਦ ਦਸਾਂ ਦੇ ਵਿੱਚੋਂ ਕੁਛ ਤਾਂ ਘਟੂਗਾ, ਹੈ ਨਾ, ਕੁਛ ਤਾਂ ਘਟੂਗਾ, ਸਾਢੇ ਨੌ ਲੱਖ ਰੁਪਇਆ ਰਹਿ ਗਿਆ। ਸਾਢੇ ਨੌ ਤੇ ਤੁਹਾਨੂੰ ਦਿੱਤਾ ਗਾ ਬੈਂਕ ਵਾਲਿਆਂ ਦਾ ਲੋਨ ਅੱਠ ਪਰਸੈਂਟ ਤੇ, ਠੀਕ ਹੈ। ਜਦੋਂ ਦਸ ਲੱਖ ਦਾ ਲੋਨ ਹੋਇਆ ਸੀ ਆਪਣਾ, ਅੱਠ ਪਰਸੈਂਟ ਉਹਨਾਂ ਨੇ ਵਿਆਜ ਲਾਤਾ, ਆਪਣੀ ਦਸ ਕੁ ਹਜ਼ਾਰ ਰੁਪਇਆ ਕਿਸ਼ਤ ਬਣਾਤੀ। ਰਿਡਿਊਸਿੰਗ ਦੇ ਵਿੱਚ ਕੀ ਹੁੰਦਾ ਹੈ? ਮੰਨ ਕੇ ਚੱਲੋ ਜਿਵੇਂ ਜਿਵੇਂ ਸਮਾਂ ਵੱਧਦਾ ਜਾਊਗਾ, ਤੁਹਾਡਾ ਪੈਸਾ ਪ੍ਰਿੰਸੀਪਲ ਦੇ ਮੂਲ ਦੇ ਵਿੱਚੋਂ ਘਟਦਾ ਜਾਊਗਾ। ਜਿਹੜਾ ਅੱਠ ਪਰਸੈਂਟ ਹੈ ਇਹ ਮੂਲ ਤੇ ਲੱਗਦਾ ਜਾਊਗਾ, ਜਿੰਨੀ ਅਮਾਉਂਟ ਘਟੀ ਜਾਊਗੀ ਉਹਦੇ ਉੱਤੇ ਲੱਗੀ ਜਾਊਗਾ। ਐਵੇਂ ਵੀ ਜਿਵੇਂ ਜਿਵੇਂ ਪੈਸਾ ਘਟ ਗਿਆ, ਪ੍ਰਿੰਸੀਪਲ ਦਾ ਜਿਹੜਾ ਮੂਲ ਹੈ ਉਹ ਤੇ ਘਟ ਗਿਆ, ਅੱਠ ਪਰਸੈਂਟ ਉਸੇ ਤੇ ਵੇਰੀ ਕਰੂਗਾ। ਇਹ ਨਹੀਂ ਹੈਗਾ ਕਿ ਆਪਾਂ ਸ਼ੁਰੂ 'ਚ ਦਸ ਲੱਖ ਦੀ ਦਸ ਲੱਖ ਦੇ ਹਿਸਾਬ ਨਾਲ ਵਿਆਜ ਆ। ਇਹ ਫਲੈਟ ਦੇ ਵਿੱਚ ਹੁੰਦਾ, ਇਹ ਚੀਜ਼ ਸਮਝੋ। ਫਲੈਟ ਦੇ ਵਿੱਚ ਕੀ ਹੁੰਦਾ ਹੈ? ਫਲੈਟ ਜਿਹੜਾ ਲੋਨ ਹੈ, ਮੰਨ ਕੇ ਚਲੋ ਤੁਸੀਂ ਦਸ ਲੱਖ ਦਾ ਲੋਨ ਲਿੱਤਾ, ਠੀਕ ਹੈ, ਤੇ ਉਸ ਤੋਂ ਬਾਅਦ ਇਹ ਬਣ ਗਿਆ ਆਪਣਾ ਦਸ ਸਾਲ ਲਈ ਤੇ ਅੱਠ ਪਰਸੈਂਟ ਤੇ, ਮੰਨ ਕੇ ਚਲੋ ਇੱਕ ਸਾਲ ਹੋ ਗਿਆ। ਹੁਣ ਇੱਕ ਸਾਲ 'ਚ ਤੁਹਾਡਾ ਸਾਢੇ ਨੌ ਲੱਖ ਰੁਪਇਆ ਰਹਿ ਗਿਆ। ਤੁਹਾਨੂੰ ਕੀ ਲੱਗੂਗਾ ਫਲੈਟ ਦੇ ਵਿੱਚ ਵੀ ਸਾਢੇ ਅੱਠ ਲੱਖ ਦੇ ਅੱਠ ਪਰਸੈਂਟ ਲੈ ਰਹੇ ਨੇ ਮੈਨੂੰ? ਨਾ, ਫਲੈਟ ਦੇ ਵਿੱਚ ਕੀ ਹੁੰਦਾ, ਜਿਹੜਾ ਤੁਹਾਨੂੰ ਦਸ ਲੱਖ ਦੇ ਹਿਸਾਬ ਦੇ ਨਾਲ ਅੱਠ ਪਰਸੈਂਟ ਦੇਣਾ ਪੈ ਗਿਆ, ਜਦੋਂ ਤੱਕ ਲੋਨ ਖਤਮ ਨਹੀਂ ਹੁੰਦਾ ਉਹਨਾਂ ਨੇ ਵਿਆਜ ਤੋਂ ਦਸ ਲੱਖ ਦੇ ਹਿਸਾਬ ਨਾਲ ਪੇ ਲੈਣਾ ਹੈ। ਫਲੈਟ ਦੇ ਵਿੱਚ ਆਹ ਹੁੰਦਾ। ਰਿਡਿਊਸਿੰਗ ਦੇ ਵਿੱਚ ਜਿਵੇਂ ਜਿਵੇਂ ਘਟੀ ਜਾਊਗਾ ਉਵੇਂ ਉਵੇਂ ਘਟੀ ਜਾਂਦਾ ਹੁੰਦਾ। ਹੋਮ ਲੋਨ ਦਾ ਇੱਕ ਫਾਇਦਾ ਹੋਰ ਵੀ ਹੈ, ਬਾਈ ਚਾਂਸ ਤੁਹਾਡੇ ਕੋਲੇ ਕਿਸੇ ਪਾਸੋਂ ਕੋਈ ਪੇਮੈਂਟ ਆਉਂਦੀ ਆ, ਆ ਗਈ, ਕਿੱਧਰੋਂ ਆ ਗਈ, ਹਨਾ, ਤੁਸੀਂ ਇਕੱਠੀ ਭਰਤੀ, ਮੰਨ ਕੇ ਚਲੋ ਤੁਹਾਡੇ ਕੋਲ ਪੰਜ ਲੱਖ ਰੁਪਏ ਹੈਗਾ, ਦੋ ਤਿੰਨ ਸਾਲਾਂ ਬਾਅਦ ਤੁਸੀਂ ਜਦੋਂ ਇਹਦੇ ਮੰਨ ਕੇ ਚਲੋ ਪੰਜ ਸਾਲਾਂ ਬਾਅਦ ਆਪਣਾ ਅੱਠ ਲੱਖ ਰੁਪਇਆ ਰਹਿ ਗਿਆ, ਤੁਹਾਡੇ ਕੋਲ ਪੰਜ ਲੱਖ ਆ ਗਿਆ, ਤੁਸੀਂ ਪੰਜ ਲੱਖ ਭਰੋਗੇ, ਠੀਕ ਹੈ, ਤੁਹਾਡਾ ਰਹਿ ਗਿਆ ਉਰੇ ਤਿੰਨ ਲੱਖ। ਜਿਹੜਾ ਅੱਠ ਪਰਸੈਂਟ ਹੈ, ਇਹ ਤਿੰਨ ਲੱਖ ਤੇ ਲੱਗੂਗਾ, ਨਾ ਕਿ ਦਸ ਲੱਖ ਤੇ। ਰਿਡਿਊਸਿੰਗ ਦਾ ਮਤਲਬ ਇਹ ਹੁੰਦਾ, ਤਾਂ ਕਰਕੇ ਹੋਮ ਲੋਨ ਸਸਤਾ ਹੀ ਪੈਂਦਾ, ਸਿਕਿਉਰ ਵੀ ਹੈ ਤੇ ਖਤਮ ਵੀ ਛੇਤੀ ਹੋ ਜਾਂਦਾ ਬਾਕੀਆਂ ਨਾਲੋਂ। ਹੋਮ ਲੋਨ ਦੇ ਵਿੱਚ ਕੀ ਹੈਗਾ, ਮੰਨ ਕੇ ਚਲੋ ਤੁਹਾਨੂੰ ਟੌਪ ਅਪ ਦੀ ਆਪਸ਼ਨ ਮਿਲ ਜਾਂਦੀ ਹੈ। ਕਈ ਵਾਰੀ ਤੁਹਾਨੂੰ ਹੋਰ ਥੋੜ੍ਹੇ ਜਿਹੇ ਪੈਸੇ ਦੀ ਲੋੜ ਪੈ ਗਈ ਤਾਂ ਤੁਸੀਂ ਇਸੇ ਵਿੱਚ ਟੌਪ ਅਪ ਲੈ ਸਕਦੇ ਹੋ ਆਰਾਮ ਦੇ ਨਾਲ। ਬਾਕੀ ਜੇ ਤੁਹਾਡਾ ਹੋਰ ਕੋਈ ਸਵਾਲ ਹੋਇਆ ਹੋਮ ਲੋਨ ਦੇ ਰਿਗਾਰਡਿੰਗ ਤਾਂ ਇਸੇ ਵੀਡੀਓ ਦੇ ਨੀਚੇ ਕਮੈਂਟ ਕਰ ਦਿਓ, ਠੀਕ ਹੈ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਵਾਲ ਹੋਵੇ ਹੋਮ ਲੋਨ ਦੇ ਰਿਗਾਰਡਿੰਗ, ਕਿਉਂਕਿ ਹੋਮ ਲੋਨ ਦੀ ਆਪਾਂ ਨੇ ਵੀਡੀਓ ਬਣਾਈ ਹੈ। ਬਾਕੀ ਦੋਸਤੋ, ਧੰਨਵਾਦ ਵੀਡੀਓ ਦੇਖਣ ਦੇ ਲਈ। ਇਸ ਚੈਨਲ ਤੇ ਆਪਾਂ ਲੋਨ ਦੇ ਰਿਗਾਰਡਿੰਗ ਵੀ ਬਹੁਤ ਸਾਰੀਆਂ ਵੀਡੀਓ ਪਾਵਾਂਗੇ। ਆਉਣ ਵਾਲੀ ਵੀਡੀਓ ਦਾ ਦੱਸ ਦੇਣਾ, ਜਿਵੇਂ ਪੁਰਾਣੀ ਗੱਡੀ ਆਪਾਂ ਲੈਣੀ ਹੁੰਦੀ ਹੈ, ਉਹ 'ਤੇ ਲੋਨ ਆਪਣਾ ਕਿਵੇਂ ਹੋਊਗਾ, ਕੀ ਪ੍ਰੋਸੈਸ ਹੈ, ਕੀ ਵਿਆਜ ਵਗੈਰਾ ਰਹੂਗਾ ਤੇ ਕਿਵੇਂ ਲੈ ਸਕਦੇ ਹਾਂ, ਲੈਣ ਦਾ ਫਾਇਦਾ ਹੈਗਾ ਜਾਂ ਨਹੀਂ ਹੈਗਾ, ਤੇ ਉਹਦੇ ਵਿੱਚ ਵੀ ਆਪਸ਼ਨ ਲੈਣ ਦੋ ਵੀ ਕਿਹੜਾ ਲੈਣਾ। ਹਾਂਜੀ, ਤੇ ਵੀਡੀਓ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ। ਸਿਰਫ ਲੋਨ ਦੀ ਜਾਣਕਾਰੀ ਦੇਵਾਂਗੇ ਫੁੱਲ ਤੇ ਇਨਵੈਸਟਮੈਂਟ ਵੀ ਦੇਵਾਂਗੇ, ਕਿੱਥੇ ਕਿੱਥੇ ਤੁਸੀਂ ਇਨਵੈਸਟਮੈਂਟ ਕਰ ਸਕਦੇ ਹੋ ਜਿਨ੍ਹਾਂ ਕੋਲ ਪੈਸਾ ਪਿਆ, ਕਿਵੇਂ ਕਰਨਾ, ਕਿਵੇਂ ਨਹੀਂ ਕਰਨਾ, ਕਿੱਧਰ ਕਿੱਧਰ ਫੰਡਿੰਗ ਕਰਨੀ ਚਾਹੀਦੀ ਹੈ। ਧੰਨਵਾਦ ਦੋਸਤੋ ਵੀਡੀਓ ਦੇਖਣ ਲਈ।